ਨਾਂ ਰਾਹੁਲ ਹੈ ਜੀ ਤੇ ਅਸੀਂ ਗਏ ਮੇਲਾ ਦੇਖਣ ਪੰਡੋਰੀ ਤੇ ਮੇਰੇ ਇਹ ਛੋਟੇ ਭਰਾ ਦੇ ਮੋਢਾ ਮਾਰਤਾ ਕਿਸੇ ਮੁੰਡੇ ਨੇ ਤੇ ਇਹਦੇ ਨਾਲ ਖਿੱਚਣ ਮਤਲਬ ਕਰਨ ਲੱਗ ਪਏ ਤੇ ਵੱਡੇ ਭਾਜੀ ਨੇ ਪੁੱਛਿਆ, ਕਹਿੰਦਾ ਕੀ ਹੋਇਆ? ਮਾਫੀ ਮੰਗੀ ਉਹਨਾਂ ਕੋਲ, ਪਰ ਉਹਨਾਂ ਨੇ ਨਾ ਫੜ ਕੇ ਉਹਨਾਂ ਦੇ ਚਪੇੜਾਂ ਚਪੂੜਾਂ ਮਾਰਨ ਲੱਗ ਪਏ। ਇੰਨੇ 'ਚ ਮੈਂ ਆ ਗਿਆ ਪਿੱਛੋਂ। ਉਹਨਾਂ ਦਾ ਨਾਮ ਰਾਜੂ ਹੈ ਜੀ। ਇਹ ਇੱਧਰ ਦੇ ਆ, ਰਾਮਨਗਰ ਰਹਿੰਦੇ, ਰਾਮਨਗਰ ਪਿੰਡ। ਇਹ ਸਫਾਈ ਕਰਮਚਾਰੀ ਜੇ ਨਗਰ ਕੌਂਸਲ 'ਚ, ਨਗਰ ਕੌਂਸਲ ਸਫਾਈ ਕਰਮਚਾਰੀ ਜੇ।
ਗਏ।
ਹਾਂਜੀ, ਕਮੇਟੀ ਘਰ ਗੁਰਦਾਸਪੁਰ। ਉਸ ਤੋਂ ਬਾਅਦ ਮਤਲਬ ਕਿ ਉਹਨਾਂ ਨੇ ਕਿਰਚ ਮਾਰੀ ਉਹਨਾਂ ਨੇ ਤੇ ਇੰਨੇ 'ਚ ਉਹਨਾਂ ਨੇ ਮੈਨੂੰ ਆਵਾਜ਼ ਮਾਰਤੀ। ਮੈਂ ਪਿੱਛੋਂ ਭੱਜਾ ਭੱਜਾ ਆਇਆ, ਮੈਂ ਉਹਨਾਂ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਨਾ ਉਹਨਾਂ ਨੇ ਮਤਲਬ ਕਿ ਧੱਕਾ ਧੁੱਕਾ ਮਾਰ ਕੇ ਉਹ ਨਿਕਲ ਗਏ। ਉਹ ਪੰਜ ਛੇ ਜਣੇ ਹੈਗੇ ਸੀਗੇ ਤੇ ਪੁਲਿਸ ਮੁਲਾਜ਼ਮ ਹੀ ਉਹ ਗੱਡੀ ਲੈ ਕੇ ਆਏ, ਲਾਗੇ ਖਲੋਤੇ ਰਹੇ, ਉਹਨਾਂ ਨੇ ਕੁਛ ਨਹੀਂ ਕੀਤਾ ਜੀ। ਉਹ ਬਸ ਜਦੋਂ ਨਿਕਲੇ ਨਾ ਮੁੰਡੇ, ਨਾਲ ਹੀ ਗੱਡੀ 'ਚ ਉਤਰੇ ਉਹ ਫਿਰ। ਤੇ ਅਸੀਂ ਕਿਹਾ, ਮੈਂ ਕਿਹਾ ਭਾਈ ਉਹਨਾਂ ਨੂੰ ਜਾਂ ਫੜੋ ਜਾਂ ਤੇ ਮੇਰੇ ਭਰਾ ਨੂੰ ਫੜੋ, ਮੈਂ ਫੜਦਾ ਉਹਨਾਂ ਨੂੰ ਜਾ ਕੇ। ਪਰ ਉਹਨਾਂ ਨੇ ਨਾ ਮੇਰੇ ਭਰਾ ਨੂੰ ਫੜਿਆ ਤੇ ਨਾ ਹੀ ਉਹਨਾਂ ਨੂੰ ਫੜਿਆ।
ਤੀ ਸ਼ਿਕਾਇਤ।
ਥਾਣੇ ਹਸਪੀਟਲ ਆ ਗਏ ਆ ਸਿੱਧੇ ਪਹਿਲੇ। ਪਿੱਛੇ ਖੱਬੇ ਇੱਧਰ ਮਾਰੀ ਜੇ, ਇੱਕ ਧੌਣ ਦੇ ਲਾਗੇ, ਇੱਕ ਆਹ ਮੋਢੇ ਤੇ ਮਾਰੀ ਜੇ।
ਕਿੰਨੇ ਮੁੰਡੇ ਸੀ?
ਪੰਜ ਛੇ ਜਣੇ ਸੀਗੇ ਉਹ। ਇਹ ਕਰੀਬਨ ਸਾਢੇ ਕੁ ਪੰਜ ਵਜੇ ਦੀ ਗੱਲ ਹੈ। ਮੈਂ ਸੁਖਮਈ ਹਸਪਤਾਲ ਲੈ ਗਿਆ ਆਪਣੇ ਮੋਟਰਸਾਈਕਲ 'ਤੇ ਬਹਾ ਕੇ। ਉਸ ਤੋਂ ਬਾਅਦ ਵੱਡੇ ਭਾਜੀ ਮੇਰੇ ਆ ਗਏ, ਫਿਰ ਮੈਂ ਉਹਨਾਂ ਗੱਡੀ ਫੜੀ, ਗੱਡੀ ਫੜ ਕੇ ਫਿਰ ਮੈਂ ਇੱਧਰ ਆ ਗਿਆ ਸਿਵਲ ਹਸਪਤਾਲ ਅਤੇ ਇੱਧਰੋਂ ਮਤਲਬ ਕਿ ਉਹ ਫਾਈਲ ਫੂਲ ਜੋ ਵੀ ਹੁੰਦਾ ਵਾ ਉਹ ਕਰਵਾ ਕੇ ਦਵਾਈ ਦਵੂਈ ਅਤੇ ਉਹਨਾਂ ਨੇ ਕਿਹਾ ਕਿ ਉੱਧਰ ਲੈ ਜਾਓ ਅਪਰੋਲ ਦੇ। ਫਿਰ ਮੈਂ ਉੱਧਰ ਲੈ ਗਿਆ, ਉੱਥੇ ਟਾਂਕੇ ਟੂੰਕੇ ਲਵਾਉਂਦੇ ਉਹਨਾਂ ਦੀ ਡੈਥ ਹੋ ਗਈ। ਇਹਨਾਂ ਦਾ ਵੀ ਇੱਕ ਮੁੰਡਾ ਹੈ ਜੀ, ਛੇ ਕੁ ਸਾਲ ਦਾ ਮੁੰਡਾ ਉਹਨਾਂ ਦਾ ਅਤੇ ਉਹਨਾਂ ਦੀ ਵਾਈਫ ਵੀ ਆ। ਨਾਂ ਰਾਹੁਲ ਹੈ ਜੀ ਤੇ ਅਸੀਂ ਗਏ ਮੇਲਾ ਦੇਖਣ ਪੰਡੋਰੀ ਤੇ ਮੇਰੇ ਇਹ ਛੋਟੇ ਭਰਾ ਦੇ ਮੋਢਾ ਮਾਰਤਾ ਕਿਸੇ ਮੁੰਡੇ ਨੇ ਤੇ ਇਹਦੇ ਨਾਲ ਖਿੱਚਣ ਮਤਲਬ ਕਰਨ ਲੱਗ ਪਏ ਤੇ ਵੱਡੇ ਭਾਜੀ ਨੇ ਪੁੱਛਿਆ, ਕਹਿੰਦਾ ਕੀ ਹੋਇਆ? ਮਾਫੀ ਮੰਗੀ ਉਹਨਾਂ ਕੋਲ, ਪਰ ਉਹਨਾਂ ਨੇ ਨਾ ਫੜ ਕੇ ਉਹਨਾਂ ਦੇ ਚਪੇੜਾਂ ਚਪੂੜਾਂ ਮਾਰਨ ਲੱਗ ਪਏ। ਇੰਨੇ 'ਚ ਮੈਂ ਆ ਗਿਆ ਪਿੱਛੋਂ। ਉਹਨਾਂ ਦਾ ਨਾਮ ਰਾਜੂ ਹੈ ਜੀ। ਇਹ ਇੱਧਰ ਦੇ ਆ, ਰਾਮਨਗਰ ਰਹਿੰਦੇ, ਰਾਮਨਗਰ ਪਿੰਡ। ਇਹ ਸਫਾਈ ਕਰਮਚਾਰੀ ਜੇ ਨਗਰ ਕੌਂਸਲ 'ਚ, ਨਗਰ ਕੌਂਸਲ ਸਫਾਈ ਕਰਮਚਾਰੀ ਜੇ।
ਗਏ।
ਹਾਂਜੀ, ਕਮੇਟੀ ਘਰ ਗੁਰਦਾਸਪੁਰ। ਉਸ ਤੋਂ ਬਾਅਦ ਮਤਲਬ ਕਿ ਉਹਨਾਂ ਨੇ ਕਿਰਚ ਮਾਰੀ ਉਹਨਾਂ ਨੇ ਤੇ ਇੰਨੇ 'ਚ ਉਹਨਾਂ ਨੇ ਮੈਨੂੰ ਆਵਾਜ਼ ਮਾਰਤੀ। ਮੈਂ ਪਿੱਛੋਂ ਭੱਜਾ ਭੱਜਾ ਆਇਆ, ਮੈਂ ਉਹਨਾਂ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਨਾ ਉਹਨਾਂ ਨੇ ਮਤਲਬ ਕਿ ਧੱਕਾ ਧੁੱਕਾ ਮਾਰ ਕੇ ਉਹ ਨਿਕਲ ਗਏ। ਉਹ ਪੰਜ ਛੇ ਜਣੇ ਹੈਗੇ ਸੀਗੇ ਤੇ ਪੁਲਿਸ ਮੁਲਾਜ਼ਮ ਹੀ ਉਹ ਗੱਡੀ ਲੈ ਕੇ ਆਏ, ਲਾਗੇ ਖਲੋਤੇ ਰਹੇ, ਉਹਨਾਂ ਨੇ ਕੁਛ ਨਹੀਂ ਕੀਤਾ ਜੀ। ਉਹ ਬਸ ਜਦੋਂ ਨਿਕਲੇ ਨਾ ਮੁੰਡੇ, ਨਾਲ ਹੀ ਗੱਡੀ 'ਚ ਉਤਰੇ ਉਹ ਫਿਰ। ਤੇ ਅਸੀਂ ਕਿਹਾ, ਮੈਂ ਕਿਹਾ ਭਾਈ ਉਹਨਾਂ ਨੂੰ ਜਾਂ ਫੜੋ ਜਾਂ ਤੇ ਮੇਰੇ ਭਰਾ ਨੂੰ ਫੜੋ, ਮੈਂ ਫੜਦਾ ਉਹਨਾਂ ਨੂੰ ਜਾ ਕੇ। ਪਰ ਉਹਨਾਂ ਨੇ ਨਾ ਮੇਰੇ ਭਰਾ ਨੂੰ ਫੜਿਆ ਤੇ ਨਾ ਹੀ ਉਹਨਾਂ ਨੂੰ ਫੜਿਆ।
ਤੀ ਸ਼ਿਕਾਇਤ।
ਥਾਣੇ ਹਸਪੀਟਲ ਆ ਗਏ ਆ ਸਿੱਧੇ ਪਹਿਲੇ।
ਪਿੱਛੇ ਖੱਬੇ ਇੱਧਰ ਮਾਰੀ ਜੇ, ਇੱਕ ਧੌਣ ਦੇ ਲਾਗੇ ਤੇ ਇੱਕ ਆਹ ਮੋਢੇ ਤੇ ਮਾਰੀ ਜੇ।
ਕਿੰਨੇ ਮੁੰਡੇ ਸੀ?
ਪੰਜ ਛੇ ਜਣੇ ਸੀਗੇ ਉਹ। ਇਹ ਕਰੀਬਨ ਸਾਢੇ ਕੁ ਪੰਜ ਵਜੇ ਦੀ ਗੱਲ। ਮੈਂ ਸੁਖਮਨੀ ਹਸਪਤਾਲ ਲੈ ਗਿਆ ਆਪਣੇ ਮੋਟਰਸਾਈਕਲ 'ਤੇ ਬਹਾ ਕੇ। ਉਸ ਤੋਂ ਬਾਅਦ ਵੱਡੇ ਭਾਜੀ ਮੇਰੇ ਆ ਗਏ, ਫਿਰ ਮੈਂ ਉਹਨਾਂ ਕੋਲ ਗੱਡੀ ਫੜੀ, ਗੱਡੀ ਫੜ ਕੇ ਫਿਰ ਮੈਂ ਇੱਧਰ ਆ ਗਿਆ ਸਿਵਲ ਹਸਪਤਾਲ। ਅਤੇ ਇੱਧਰੋਂ ਮਤਲਬ ਕਿ ਉਹ ਫਾਈਲ ਫੂਲ ਜੋ ਵੀ ਹੁੰਦਾ ਵਾ, ਉਹ ਕਰਵਾ ਕੇ ਦਵਾਈ ਦਵੂਈ, ਅਤੇ ਉਹਨਾਂ ਨੇ ਕਿਹਾ ਕਿ ਉੱਧਰ ਲੈ ਜਾਓ ਅਪਰੋਲ ਦੇ। ਫਿਰ ਮੈਂ ਉੱਧਰ ਲੈ ਗਿਆ, ਉੱਥੇ ਟਾਂਕੇ ਟੂੰਕੇ ਲਵਾਉਂਦੇ ਉਹਨਾਂ ਦੀ ਡੈਥ ਹੋ ਗਈ। ਇਹਨਾਂ ਦਾ ਵੀ ਇੱਕ ਮੁੰਡਾ ਹੈ ਜੀ, ਛੇ ਕੁ ਸਾਲ ਦਾ ਮੁੰਡਾ ਉਹਨਾਂ ਦਾ, ਅਤੇ ਉਹਨਾਂ ਦੀ ਵਾਈਫ ਵੀ ਆ।